ਸਰ, ਐਸਐਸਐਫ ਗੱਡੀ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਸੀਨੀਅਰ ਅਫਸਰਾਂ ਸਾਹਿਬ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੈਡੋਂ ਸਾਡੀ ਹੱਦ ਤੋਂ ਲੈ ਕੇ ਨੀਲੋਂ ਸਾਡੀ ਜਿਹੜੀ ਹੱਦ ਪੈਂਦੀ ਹੈ, ਉੱਥੇ ਤੱਕ ਇਹ ਰੋਡ ਕਵਰ ਕਰੂਗੀ। ਇਹਦੇ ਵਿੱਚ ਇੱਕ ਐਨਜੀਓ ਨੇ ਸਾਹਿਬਾਨ ਨੇ ਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਹੈ ਤੇ ਦੋ ਜਵਾਨ ਹੋਰ ਨੇ। ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨਜੀਓ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ। ਸਾਰਿਆਂ ਤੋਂ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ, ਇਹਦੇ ਵਿੱਚ ਫਸਟ ਏਡ ਜਿਹੜੀ ਕਿੱਟ ਹੈ ਉਹ ਵੀ ਪ੍ਰੋਪਰ ਹੈ ਤੇ ਰਿਸਪੌਂਸ ਟਾਈਮ ਵੀ ਜਿਹੜਾ ਹੈ, ਇਹਦੇ ਵਿੱਚ ਕੈਮਰਾ ਸਾਡੇ ਆਨਲਾਈਨ ਹੈ ਸਾਰਾ ਗੱਡੀ ਦੇ ਵਿੱਚ ਹੀ। ਜੇ ਸੀਨ ਤੇ ਵੀ ਜਾਣਗੇ, ਸਾਰੀਆਂ ਚੀਜ਼ਾਂ ਉਹ ਰਿਕਾਰਡ ਹੋਣਗੀਆਂ। ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ, ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ।
ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ? ਕਿਹੜਾ ਨੰਬਰ ਤੇ ਬੁਲਾ ਸਕਦਾ?
ਜਿਹੜਾ ਮਰਜ਼ੀ 112 ਤੇ ਕਾਲ ਆਉਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਇਮੀਡੀਏਟਲੀ। ਜੇ ਥਾਣੇ ਵੀ ਫੋਨ ਕਰੋਗੇ ਤਾਂ ਇਮੀਡੀਏਟਲੀ ਵਿਦਨ ਨੋ ਟਾਈਮ ਜਿਹੜਾ ਉੱਥੇ ਇਹ ਸਾਡੀ ਗੱਡੀ ਰਿਪੋਰਟ ਕਰੂਗੀ।
ਕਿੰਨੇ ਮੈਂਬਰ ਹੁੰਦੇ ਆ ਜੀ ਨਾਲ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨਜੀਓ ਹੋਊਗਾ ਆਪਣਾ ਥਾਣੇਦਾਰ ਸਾਹਿਬ ਤੇ ਸਵੇਰ ਦੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਤੇ ਦੋ ਜਵਾਨ ਹੋਣਗੇ।
24 ਘੰਟੇ?
ਹਾਂ, 24 ਘੰਟੇ ਰਹੂਗੀ ਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨਜੀਓ ਤੇ ਤਿੰਨ ਜਵਾਨ ਹੋਣਗੇ।
ਤੇ ਜਿਹੜੇ ਐਕਸੀਡੈਂਟ